ਪ੍ਰੋਬਲਮ ਬੜੀ ਆਉਂਦੀ ਹੈ।
ਦੇਖੋ ਮੜੇ ਤੁਸੀਂ।
ਦਸ ਮਿੰਟ ਦਾ ਪਾਣੀ, ਦਸ ਮਿੰਟ ਪਾਣੀ ਪੈ ਜਾਵੇ ਤਾਂ
ਪਾਣੀ ਨਹੀਂ ਆਇਆ ਭਾਜੀ ਕੱਲ ਦਾ, ਨਿਆਣੇ ਉੱਤੇ ਬੈਠੇ ਆ ਨਹਾਉਣ ਧੋਣ ਤੋਂ ਜੀ।
ਭਾਜੀ, ਕਾਹਦੀ ਵਾਰਨਿੰਗ? ਸਮਾਨ ਚੱਕਣ ਦਾ ਕੀ ਮਤਲਬ? ਬੰਦਾ ਗੱਲ ਤਾਂ ਕਰੇ। ਕਿੱਥੇ ਲੋ ਲਿਖਿਆ ਹੈ ਕਿ ਔਨ the spot ਸਮਾਨ ਚੱਕ ਕੇ ਲੈ ਜਾਓ?
ਇੱਕ ਗੱਲ ਕੁਐਸਚਨ ਲੈ ਲਓ ਕਿ ਕਿਤੇ ਨਾ ਕਿਤੇ ਦਸ ਮਿੰਟ ਦੀ ਬਾਰਿਸ਼ ਹੋ ਜਾਵੇ ਸ਼ਹਿਰ 'ਚ ਤਾਂ ਸਾਰਾ ਸ਼ਹਿਰ ਪਾਣੀ ਪਾਣੀ ਹੋ ਜਾਂਦਾ।
ਭਾਜੀ ਸਾਨੂੰ ਪੁੱਛ- ਉਹ ਨਾ ਨਹੀਂ ਮਤਲਬ, ਸਾਨੂੰ ਸਾਡੇ ਕੰਮ ਨਾਲ ਮਤਲਬ ਆ। ਥੋੜਾ ਤੇ ਆ ਕੇ ਆ ਕੋਈ ਚੱਕਣ ਲੱਗ ਪਿਆ, ਜਦੋਂ ਸਮਾਨ ਚਿੱਟਾ ਵਗੈਰਾ ਨਹੀਂ ਚੱਕਦੇ।
ਉਹ ਰੇਹੜੀ ਵਾਲਾ ਆ ਰੇਹੜੀ ਵਾਲਾ ਇੱਕ ਉਧਰ ਨਗਦ ਪੈਸੇ ਉੱਤੇ ਲੈ ਕੇ ਜਾਂਦਾ, ਪਰਚੀ ਵੀ ਨਹੀਂ ਕੱਟਦੇ ਤੇ ਹੋਰ ਤਾਂ ਸੌ ਦੇ ਮੋਹਰੇ ਬੈਠੇ ਡਿਊਟੀ ਦੇ।
ਨਾਮ ਪਤਾ ਤੁਹਾਨੂੰ ਉਹਨਾਂ ਦਾ
ਨਾਮ ਨਹੀਂ ਪਤਾ ਕੀ ਹੈ ਇਹਦਾ।
ਅੱਛਾ ਜੀ।
ਆਹ ਡਿਊਟੀ ਦੇ ਮੋਹਰੇ ਬੈਠਾ।
ਇਹ ਤਾਂ ਗਰੀਬ ਨਾਲ ਸਰਾਸਰ ਧੱਕਾ ਹੀ ਹੋ ਰਿਹਾ ਵਾ।
ਭਾਜੀ, ਕਿਤੇ ਨਾ ਕਿਤੇ ਸ਼ਹਿਰ ਦੀਆਂ ਸਟਰੀਟ ਲਾਈਟਾਂ ਬੰਦ ਨੇ, ਸੀਵਰ ਪ੍ਰੋਬਲਮ ਹੈ, ਪਰ
ਉਹ ਥੋੜੀ ਦੇਖਣਾ, ਉੱਥੇ ਤਾਂ ਅੰਨੇ ਆ ਇਹ, ਉੱਥੇ ਤਾਂ ਅੰਨੇ ਆ ਇਹ। ਪਾਣੀ ਨਹੀਂ ਆ ਰਿਹਾ ਪਿਛਲੇ ਦੋ ਦਿਨਾਂ ਦਾ, ਉੱਥੇ ਤਾਂ ਅੰਨੇ ਹੋਏ ਪਏ ਆ।
ਪਾਣੀ ਨਹੀਂ ਆਇਆ, ਦੋ ਦਿਨ ਹੋ ਗਏ ਆ।
ਅੰਨੇ ਹੋਏ ਪਏ ਆ।
ਪਿੰਡ 'ਚ।
ਦੱਸ ਦਈਏ ਕਿ ਨਗਰ ਨਿਗਮ ਜਲੰਧਰ ਅਤੇ ਤੈਅ ਬਾਜ਼ਾਰੀ ਵਿਭਾਗ ਵੱਲੋਂ ਡਾਕਟਰ ਬੀ ਆਰ ਅੰਬੇਡਕਰ ਚੌਂਕ ਤੋਂ ਲੈ ਕੇ ਸ਼੍ਰੀ ਗੁਰੂ ਰਵਿਦਾਸ ਚੌਂਕ, ਵਡਾਲਾ ਚੌਂਕ, ਮਾਡਲ ਹਾਊਸ, ਘਾਹ ਮੰਡੀ ਏਰੀਏ ਤੱਕ ਇੰਸਪੈਕਟਰ ਕੁਲਭੂਸ਼ਣ ਵੱਲੋਂ ਵੱਡੀ ਕਾਰਵਾਈ ਕਰਦਿਆਂ ਨਾਜਾਇਜ਼ ਤੌਰ ਤੇ ਇੱਧਰ-ਉੱਧਰ ਲੱਗੀਆਂ ਰੇਹੜੀਆਂ ਵਾਲਿਆਂ ਅਤੇ ਦੁਕਾਨਦਾਰਾਂ ਦਾ ਸਮਾਨ ਜ਼ਬਤ ਕੀਤਾ ਗਿਆ। ਇਸ ਮੌਕੇ ਕਈ ਦੁਕਾਨਦਾਰਾਂ ਵੱਲੋਂ ਨਗਰ ਨਿਗਮ ਅਧਿਕਾਰੀਆਂ ਨਾਲ ਬਹਿਸਬਾਜ਼ੀ ਵੀ ਹੋ ਗਈ ਅਤੇ ਹੋ ਗਈ ਤੂੰ ਤੂੰ ਮੈਂ ਮੈਂ। ਦੱਸ ਦਈਏ ਕਿ ਕਈ ਰੇਹੜੀ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਪਰਚੀ ਵੀ ਕਟਾਉਂਦੇ ਹਾਂ, ਲੇਕਿਨ ਫਿਰ ਵੀ ਤੈਅ ਬਾਜ਼ਾਰੀ ਵਿਭਾਗ ਵਾਲੇ ਸਾਡਾ ਸਮਾਨ ਚੁੱਕ ਕੇ ਲੈ ਜਾਂਦੇ ਹਨ। ਲੇਕਿਨ ਨਗਰ ਨਿਗਮ ਤੈਅ ਬਾਜ਼ਾਰੀ ਦੇ ਇੰਸਪੈਕਟਰ ਕੁਲਭੂਸ਼ਣ ਨਾਲ ਮੀਡੀਆ ਨੇ ਜਦੋਂ ਇਸ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਕਮਿਸ਼ਨਰ ਸਾਹਿਬ ਦੇ ਆਰਡਰਾਂ ਨਾਲ ਹੀ ਇਹ ਕਾਰਵਾਈ ਕੀਤੀ ਗਈ ਹੈ ਤੇ ਅਜਿਹੀ ਕਾਰਵਾਈ ਰੋਜ਼ਾਨਾ ਹੀ ਹੁੰਦੀ ਰਹੇਗੀ ਅਤੇ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਵੀ ਹੋ ਜਾਵੇਗਾ। ਪਰ ਨਿਗਮ ਦੇ ਇਸ ਐਕਸ਼ਨ ਨੂੰ ਲੈ ਕੇ ਲੋਕ ਕਾਫੀ ਗਰਮਾਏ ਨਜ਼ਰ ਆਏ। ਦਿਖਾਉਂਦੇ ਹਾਂ ਪੂਰੀ ਖਬਰ। AAYEENA TV ਤੋਂ ਹਰੀਸ਼ ਭੰਡਾਰੀ ਅਤੇ ਮਨਪ੍ਰੀਤ ਸਿੰਘ ਦੀ ਰਿਪੋਰਟ।
ਆਪਾਂ ਪਰਚੀ ਨਹੀਂ ਕੱਟਦਾ, ਉੱਦਾਂ ਪੈਸੇ ਜਾਂਦਾ ਰਿਹਾ ਉਧਰੋਂ।
ਉਦਾਂ ਮੈਂ ਹਾਂ, ਮੇਰੇ ਤੋਂ ਵੀ ਲੈ ਕੇ ਗਏ ਹਜ਼ਾਰ ਰੁਪਿਆ ਉਹ, ਮੈਂ ਦੱਸਦਾ, ਮੇਰੇ ਤੋਂ ਲੈ ਕੇ ਗਏ, ਨਾ ਕੋਈ ਪੱਚੀ ਦੇ ਗਏ, ਕੁਛ ਲੈ ਕੇ ਗਏ।
ਕੌਣ ਲੈ ਕੇ ਗਏ?
ਇਹਨਾਂ ਦੇ ਬੰਦੇ ਆਏ ਆ ਥੋੜੇ ਦਿਨ ਪਹਿਲਾਂ।
ਨਾਮ ਕੋਈ ਬੰਦਿਆਂ ਦੇ?
ਨਾਮ ਨੂੰ ਕੁਛ ਨਹੀਂ ਕਹਿੰਦੇ, ਕਾਰਪੋਰੇਸ਼ਨ ਤੋਂ ਆਇਆ।
ਕੋਈ ਪ੍ਰੂਫ, ਐਨੀ ਪ੍ਰੂਫ ਹੋਵੇ ਤੁਹਾਡੇ ਕੋਲ?
ਕੁਛ ਨਹੀਂ, ਕੋਈ ਪ੍ਰੂਫ ਕੁਛ ਲੈ ਕੇ ਗਏ।
ਕੋਈ ਪਰਚੀ ਵਗੈਰਾ ਕੋਈ ਨਹੀਂ ਕੱਟ ਕੇ ਜਾਂਦੇ?
ਕਹਿੰਦੇ ਆਧਾਰ ਕਾਰਡ ਲਿਆਓ, ਫੋਟੋ ਲਿਆਓ। ਮੈਂ ਕਿਹਾ ਕੱਲ ਆ ਜਾ, ਮੈਂ ਗੁਮਸਤੇ। ਉਸ ਤੋਂ ਬਾਅਦ ਕੋਈ ਆਇਆ ਨਹੀਂ ਹੈਗਾ।
ਤੇ ਪਰਚੀ ਪੁਰਚੀ ਕੋਈ ਨਹੀਂ ਦੇ ਕੇ ਜਾਂਦੇ?
ਕੋਈ ਨਹੀਂ ਦੇ ਕੇ ਗਏ, ਦੋ ਬੰਦੇ ਆਏ ਇਹਨਾਂ ਦੇ।
ਉੱਦਾਂ ਹੀ ਤੁਹਾਡੇ ਕੋਲ ਤੁਹਾਡੇ ਕੋਲ ਉੱਦਾਂ ਹੀ ਪੈਸੇ ਜਿਹੜੇ ਲੈ ਕੇ ਚੱਲ ਜਾਂਦੇ ਨੇ?
ਉੱਦਾਂ ਹੀ ਲੈ ਕੇ ਗਏ ਆ।
ਤੋ ਭਾਜੀ,
ਤੇ ਅੱਜ ਕਿੱਦਾਂ ਸਮਾਨ ਚੱਕ ਕੇ ਲੈ ਗਏ, ਦੱਸੋ?
ਨਹੀਂ,
ਨਹੀਂ, ਸਰਕਾਰ ਦੱਸੋ ਕੀ ਚਾਹੁੰਦੀ ਕੀ ਆ ਸਾਡੇ ਤੋਂ?
ਤੁਹਾਡਾ ਖਾਣ
ਬੰਦਾ ਮਹਾਰਾਜ ਰੋਟੀ ਨਾ ਖਾਵੇ ਬੰਦਾ?
ਭਾਜੀ, ਇੱਕ ਮਿੰਟ, ਖਾਣ ਪੀਣ ਦਾ ਕੰਮ ਹੈ?
ਭਾਜੀ, ਖਾਣ ਪੀਣ ਦਾ ਕੰਮ ਆ।
ਖਾਂਦੇ ਪੀਂਦੇ ਵੀ ਹੈ ਤੁਹਾਡੇ ਕੋਲ ਆ ਕੇ?
ਤੇ ਮਹਾਰਾਜ ਆਂਦੇ ਹੀ ਆ, ਦੱਸੋ।
ਠੀਕ।
ਅੱਜ ਵਿੱਚ ਜਿਹੜੇ ਘੁੱਗੂ ਬਣ ਕੇ ਬੈਠੇ ਪਏ ਆ, ਅੱਗੇ ਆਂਦੇ ਨਹੀਂ ਸਾਡੇ ਕੋਲ ਖਾਣ। ਅੱਜ ਕੋਈ ਨਹੀਂ ਵਿੱਚ ਬੋਲਿਆ, ਸਾ- ਵਿੱਚ ਬੈਠਾ ਇੱਕ ਉਹਨਾਂ ਦੇ ਬੰਦਾ ਸਾਡੇ ਜਾਣ ਪਛਾਣ ਦਾ। ਮੇਰਾ ਨਾਮ ਯਾਦਵ ਆ, ਸਮਰਾ ਨਾਮ ਤੋਂ ਮੇਰੀ ਚਿਕਨ ਦੀ ਰੇਹੜੀ ਆ, ਠੀਕ ਹੈ ਜੀ।
ਅੱਛਾ ਜੀ।
ਆਏ ਆ ਯਕਦਮ, ਪੁੱਛਿਆ ਨਹੀਂ, ਦੱਸਿਆ ਨਹੀਂ, ਗੱਲ ਆ ਇਹ ਕੋਈ ਸਰਕਾਰ ਇਹ ਕੋਈ ਕੰਮ ਆ? ਗਰੀਬ ਨਾਲ ਧੱਕਾ ਹੀ ਆ ਫਿਰ, ਰੋਟੀ ਨਹੀਂ ਖਾ ਸਕਦਾ ਕੋਈ?
ਨਹੀਂ ਭਾਜੀ, ਤੁਹਾਡੀ ਪਰਚੀ ਕੱਟੀ ਜਾਂਦੀ ਹੈ ਨਗਰ ਨਿਗਮ ਦੀ?
ਭਾਜੀ ਕਿਉਂ? ਸਾਡਾ ਆਪਣਾ ਸਾਡਾ ਘਰ ਦਾ ਸਾਰਾ ਪਰਿਵਾਰ ਕਾਰਪੋਰੇਸ਼ਨ 'ਚ ਕੰਮ ਕਰਦਾ, ਦੱਸੋ ਕਿਹਨਾਂ ਗੱਲ ਕਰਨੀ ਆ?
ਨਹੀਂ ਨਹੀਂ ਤਾਂ ਪਰਚੀ ਕੱਟਦੇ ਤੁਹਾਡੀ।
ਭਾਜੀ, ਕੋਈ ਆਊਗਾ ਫੇਰ ਹੀ ਆ, ਚਾਰ ਵਜੇ ਤੋਂ ਬਾਅਦ ਕੌਣ ਪਰਚੀ ਕੱਟਦਾ, ਪਹਿਲਾਂ ਮੈਨੂੰ ਦੱਸੋ।
ਠੀਕ ਹੈ ਜੀ।
ਦੱਸੋ, ਦਿਓ ਜਵਾਬ ਕੋਈ ਦਵੇ।
ਨਹੀਂ, ਨਗਰ ਨਿਗਮ ਵਾਲੇ ਨੇ ਆ ਕੇ ਕੀ ਕੀ ਚੁੱਕਿਆ ਤੁਹਾਡਾ?
ਭਾਜੀ, ਸਿਲੰਡਰ ਲੈ ਕੇ ਚੱਕ ਕੇ, ਉੱਤੋਂ ਗੱਲਾ ਚੱਕ ਕੇ ਲੈ ਕੇ, ਦੱਸੋ।
ਪਰਚੀ ਅੱਜ ਪਰਚੀ ਅੱਜ ਤੱਕ ਉਹਨਾਂ ਨੇ ਕਿਹਾ ਤੁਹਾਡੇ ਕੋਲ?
ਕਿੱਥੋਂ ਕੱਟ ਕੋਈ ਵੀ ਨਹੀਂ ਆਂਦਾ ਚਾਰ ਵਜੇ ਤੋਂ ਬਾਅਦ। ਕੌਣ ਆਂਦਾ ਕੱਟਣ ਪਹਿਲਾਂ ਮੈਨੂੰ ਦੱਸੋ।
ਅੱਗੇ ਕਿਤੇ ਕਦੇ
ਭਾਜੀ, ਕੋਈ ਨਹੀਂ, ਪਿਛਲੇ ਪੰਜ ਸਾਲ ਤੋਂ ਰੇਹੜੀ ਲੱਗ ਰਹੀ ਆ।
ਪਰਚੀ ਵਾਲਾ ਕੋਈ ਵੀ ਨਹੀਂ ਆਇਆ ਹਜੇ?
ਕੋਈ ਵੀ ਨਹੀਂ ਆਇਆ ਹਾਲੇ ਤੱਕ। ਚਾਰ ਵਜੇ ਤੋਂ ਬਾਅਦ ਕੌਣ ਆਂਦਾ ਪਰਚੀ ਵਾਲਾ, ਦੱਸੋ, ਕਾਰਪੋਰੇਸ਼ਨ ਤੋਂ ਬਾਅਦ?
ਨਹੀਂ ਨਹੀਂ, ਪਰਚੀ ਦਾ ਚਲੋ ਪਰਚੀ ਦਾ ਤਾਂ ਕੋਈ ਟਾਈਮ ਵੀ ਹੁੰਦਾ। ਵੈਸੇ ਅੱਗੇ ਕਦੀ ਇਹਨਾਂ ਨੇ ਸਮਾਨ ਅੱਗੇ ਵੀ ਚੁੱਕਿਆ ਤੁਹਾਡਾ?
ਕੋਈ ਨੇ ਨਹੀਂ ਚੱਕਿਆ, ਅੱਜ ਹੀ ਆਇਆ ਯਕਦਮ ਚੱਕ ਕੇ ਲੈ ਗਏ।
ਪਹਿਲੀ ਵਾਰੀ ਆਇਆ। ਠੀਕ ਠੀਕ।
ਕਾਰਵਾਈ ਸਾਡੀ ਮਾਨਯੋਗ ਕਮਿਸ਼ਨਰ ਜੀ ਦੇ ਹੁਕਮਾਂ ਦੇ ਨਾਲ ਸਾਡੀ ਰੂਟੀਨ ਕਾਰਵਾਈ ਹੈ ਜੀ, ਜਿਹਦੇ ਵਿੱਚ ਜਿਹੜੀ ਇਨਕਰੋਚਮੈਂਟ ਹੁੰਦੀ ਹੈ, ਜਿਹੜੇ ਕੋਈ ਨਜਾਇਜ਼ ਰੇਹੜੀ ਫੜੀ ਵਾਲੇ ਬੈਠੇ ਆ, ਉਹਨਾਂ ਨੂੰ ਉੱਥੋਂ ਹਟਾਇਆ ਜਾਂਦਾ ਵਾ। ਇੱਕ ਵਾਰੀ ਵਾਰਨਿੰਗ ਦਿੱਤੀ ਜਾਂਦੀ ਹੈ, ਨਹੀਂ ਵਾਰਨਿੰਗ ਤੇ ਹਟਦੇ, ਉਸ ਤੋਂ ਬਾਅਦ ਉਹਨਾਂ ਦਾ ਸਮਾਨ ਚੱਕਿਆ ਜਾਂਦਾ।
ਇਹ ਕਾਰਵਾਈ ਕਿੱਥੋਂ ਲੈ ਕੇ ਕਿੱਥੇ ਤੱਕ ਕੀਤੀ ਗਈ?
ਅਸੀਂ ਇਹ ਜਿਹੜੀ ਕਾਰਵਾਈ ਹੈ ਜੀ, ਇਹ ਆਪਣੇ ਰਵਿਦਾਸ ਚੌਕ, ਡਾਕਟਰ ਬੀ ਆਰ ਅੰਬੇਡਕਰ ਚੌਂਕ ਤੋਂ ਲੈ ਕੇ ਵਡਾਲਾ ਚੌਂਕ, ਕਲੌਕ ਟਾਵਰ, ਆਪਣੇ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਆਪਣੇ ਮਾਤਾ ਰਾਣੀ ਚੌਂਕ, ਮਾਡਲ ਹਾਊਸ ਤੋਂ ਕਾਲਾ ਸਿੰਘਾ ਰੋਡ ਤੇ ਕੀਤੀ ਗਈ ਹੈ ਜੀ।
ਕੁਛ ਨਹੀਂ, ਇੱਕ ਨਾ ਨਕੋਦਰ ਰੋਡ ਤੇ ਇੱਕ ਸ਼ਮਾ ਬਿਰਿਆਨੀ ਹੈਗਾ।
ਹਾਂਜੀ।
ਬਾਟਾ ਦੇ ਨਾਲ।
ਅਸੀਂ ਵਾਪਸੀ ਤੇ ਜਾ ਰਹੇ ਹਾਂ ਜੀ।
ਤੇ ਇੱਕ ਅੱਗੇ ਨਾਲ ਹੀ ਡੋਸੇ ਵਾਲਾ ਤੇ ਸ਼ਰਮਾ ਢਾਬਾ, ਜਿਨ੍ਹਾਂ ਨੇ ਰੋਡ ਦੇ ਉੱਤੇ ਪੂਰਾ
ਹਾਂਜੀ ਹਾਂਜੀ ਉਹਨਾਂ ਵੱਲ ਅਸੀਂ ਹੁਣ ਜਦੋਂ ਵਾਪਸੀ ਤੇ ਉਹਨਾਂ ਦੇ ਵੱਲ ਉਹਨਾਂ ਤੇ ਕਾਰਵਾਈ ਕਰਨੀ ਹੈ ਜੀ।
ਠੀਕ ਹੈ ਜੀ।
Subscribe now and press the bell icon. Never miss an update.